BCM school ਦੀ ਇਹ ਸਕੂਲ ਬੱਸ ਦੱਸੀ ਜਾ ਰਹੀ ਹੈ। ਪਰਿਵਾਰ ਨੇ ਸਕੂਲ ਦੇ ਬਾਹਰ ਹੰਗਾਮਾ ਵੀ ਕੀਤਾ। ਦੱਸ ਦਈਏ ਕਿ ਇੱਕ ਸਕੂਲ ਵੈਨ ਦੇ ਹੇਠਾਂ 7 ਸਾਲ ਦੀ ਬੱਚੀ ਆ ਗਈ ਤੇ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਲੁਧਿਆਣਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਕੂਲ ਬੱਸ ਨੇ ਹੀ ਮਾਸੂਮ ਬੱਚੀ ਨੂੰ ਦਰੜ ਦਿੱਤਾ ਹੈ। 7 ਸਾਲ ਦੀ ਬੱਚੀ ਜਿਸ ਦੀ ਮੌਤ ਹੋ ਗਈ ਹੈ। ਲੁਧਿਆਣਾ ਦਾ ਇਹ BCM school ਹੈ ਜਿਸ ਦੀ ਸਕੂਲ ਬੱਸ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਸਕੂਲ ਦੇ ਬਾਹਰ ਹੰਗਾਮਾ ਵੀ ਕੀਤਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਸੀ, ਜਿੱਥੇ ਸਕੂਲ ਵੈਨ ਦੇ ਹੇਠਾਂ ਇੱਕ ਮਾਸੂਮ ਆ ਗਈ ਸੀ। ਤਾਂ ਦੁਬਾਰਾ ਤੋਂ ਇੱਕ ਹੋਰ ਅਜਿਹੀ ਘਟਨਾ ਵਾਪਰੀ ਹੈ ਲੁਧਿਆਣਾ ਦੇ BCM school ਦੇ ਵਿੱਚ, ਜਿੱਥੇ ਇੱਕ 7 ਸਾਲ ਦੀ ਬੱਚੀ ਦੀ ਮੌਤ ਹੋਈ ਹੈ। ਸਕੂਲ ਦੇ ਬਾਹਰ ਮਾਪਿਆਂ ਦੇ ਵੱਲੋਂ ਹੰਗਾਮਾ ਵੀ ਕੀਤਾ ਗਿਆ। ਸਕੂਲ ਪ੍ਰਸ਼ਾਸਨ ਤੇ ਵੀ ਕਈ ਗੰਭੀਰ ਇਲਜ਼ਾਮ ਲਾਏ ਗਏ ਨੇ। ਇਸ ਦੌਰਾਨ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਨੇ। ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ। 7 ਸਾਲ ਦੀ ਇਹ ਮਾਸੂਮ ਬੱਚੀ ਜੋ ਸਕੂਲ ਵੈਨ ਦੇ ਹੇਠਾਂ ਆ ਗਈ। ਹਾਲਾਂਕਿ ਕਾਰਨ ਕੀ ਰਿਹਾ, ਕਿਵੇਂ ਇਹ ਹਾਦਸਾ ਵਾਪਰਿਆ, ਕਿਉਂਕਿ ਬਹੁਤ ਵਾਰ ਰੂਲਸ ਫੋਲੋ ਨਹੀਂ ਕੀਤੇ ਜਾਂਦੇ। CCTV ਵੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਤੁਸੀਂ। ਸਕੂਲ ਵੈਨ ਹੈ, ਬੱਚੇ ਨੇ, ਬੱਚੇ ਸਕੂਲ ਜਾ ਰਹੇ ਸੀ ਤਾਂ ਇਸ ਦੌਰਾਨ ਇਹ ਹਾਦਸਾ ਵਾਪਰਿਆ ਹੈ। ਹਾਦਸਾ ਕਿਵੇਂ ਵਾਪਰਿਆ? ਕਿ ਬੱਸ ਦੇ ਵਿੱਚ ਕੰਡਕਟਰ ਨਹੀਂ ਸੀ? ਕਿ ਬੱਚਿਆਂ ਨੂੰ ਜਦੋਂ ਹੇਠਾਂ ਉਤਾਰਿਆ ਜਾ ਰਿਹਾ ਸੀ ਤਾਂ ਉਸ ਦੌਰਾਨ ਇਹ ਹਾਦਸਾ ਵਾਪਰਿਆ? ਪਰਿਵਾਰ ਨੇ ਸਕੂਲ ਦੇ ਬਾਹਰ ਹੰਗਾਮਾ ਵੀ ਕੀਤਾ। CCTV footage ਖੰਗਾਲੀ ਜਾ ਰਹੀ ਹੈ ਕਿ ਆਖਿਰਕਾਰ ਇਹ ਹਾਦਸਾ ਹੋਇਆ ਕਿਵੇਂ ਹੈ। ਇੱਕ 7 ਸਾਲ ਦੀ ਬੇਹੱਦ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ। BCM ਦੇ ਵਿੱਚ ਹੀ ਇਹ ਸਕੂਲ, BCM school ਦੇ ਵਿੱਚ ਹੀ ਇਹ ਬੱਚੀ ਪੜ੍ਹਦੀ ਸੀ ਤੇ ਉਸੇ ਸਕੂਲ ਦੀ ਬੱਸ ਸੀ ਜਿਸ ਨੇ ਇਸ ਛੋਟੀ ਬੱਚੀ ਨੂੰ ਦਰੜ ਦਿੱਤਾ। ਹਾਲਾਂਕਿ ਗੇਟ ਬੰਦ ਕਰ ਲਿਆ ਗਿਆ ਸਕੂਲ ਦੇ ਵੱਲੋਂ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਸਕੂਲ ਦੇ ਬਾਹਰ ਹੀ ਜੰਮ ਕੇ ਹੰਗਾਮਾ ਵੀ ਕੀਤਾ ਗਿਆ। ਤਸਵੀਰਾਂ ਸਾਫ਼ ਤੌਰ ਤੇ ਸਾਹਮਣੇ ਆ ਰਹੀਆਂ ਨੇ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਛੋਟੀ ਬੱਚੀ ਦੀ ਜਾਨ ਚਲੀ ਗਈ ਹੈ। CCTV ਵੀ ਸਾਹਮਣੇ ਆਈ ਹੈ। ਹਾਲਾਂਕਿ ਹਾਦਸਾ ਕਿਵੇਂ ਵਾਪਰਿਆ, CCTV ਤਸਵੀਰਾਂ ਦੇਖਣ ਤੋਂ ਬਾਅਦ।
ਇਹ ਡੇਲੀ ਕੈਮਰੇ ਚੱਲਦੇ ਸੀ। 15 ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ ਤੇ ਰੋਜ਼ ਹੁੰਦਾ ਜੀ ਇੱਥੇ ਡੇਲੀ। ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਤੋਂ ਬਾਅਦ ਵੀ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਗੱਲ ਹੈ।
ਹੋਇਆ ਕਿਸ ਤਰ੍ਹਾਂ ਥੋੜ੍ਹਾ ਜਿਹਾ?
ਇਹ ਜੀ ਇੱਥੇ ਦੀ ਗੱਲ ਹੈ, ਸਵੇਰੇ 8:30 ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ। ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਜਿਹੜਾ ਸਵੇਰੇ 8:30 ਵਜੇ ਬੱਚੇ ਦੀ ਡੈਥ ਹੋਈ ਹੈ ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ। ਉਹਦੇ ਬੱਚਾ ਹੁਣ ਲੈ ਗਏ ਸੀਗੇ ਫੋਰਟਿਸ ਹਸਪੀਟਲ ਤੇ ਬਾਕੀ ਹੁਣ ਕੈਮਰੇ ਚੈੱਕ।
ਤਾਂ ਇੱਕ ਛੋਟੀ ਮਾਸੂਮ ਬੱਚੀ ਦੀ ਮੌਤ ਹੋਈ ਹੈ। ਸਕੂਲ ਵੈਨ ਦੇ ਹੇਠਾਂ ਇਹ ਬੱਚੀ ਆਈ ਹੈ। ਸਵੇਰ ਵੇਲੇ ਜਦੋਂ ਸਕੂਲ ਆ ਰਹੇ ਸੀ ਸਾਰੇ ਵਿਦਿਆਰਥੀ, ਤਾਂ ਉਸ ਦੌਰਾਨ ਇਹ ਹਾਦਸਾ ਵਾਪਰਿਆ। ਹਾਲਾਂਕਿ ਸਕੂਲ ਪ੍ਰਸ਼ਾਸਨ ਤੇ ਕਈ ਗੰਭੀਰ ਇਲਜ਼ਾਮ ਲੱਗ ਰਹੇ ਨੇ। ਇੱਕ ਤਾਂ ਗੇਟ ਬੰਦ ਕਰ ਲਿਆ ਗਿਆ, ਮਾਪੇ ਬਾਹਰ ਖੜੇ ਰਹੇ, ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਗਿਆ, ਹੰਗਾਮਾ ਉਹਨਾਂ ਦੇ ਵੱਲੋਂ ਕੀਤਾ ਗਿਆ। ਦੂਜੇ ਪਾਸੇ ਇਹ ਵੀ ਇਲਜ਼ਾਮ ਨੇ ਕਿ ਸਕੂਲ ਵੈਨ ਦਾ ਡਰਾਈਵਰ ਜੋ ਉਹ ਬੱਸ ਚਲਾ ਰਿਹਾ ਸੀ, ਉਹ ਵੀ ਫਰਾਰ ਹੈ ਤੇ ਸਕੂਲ ਵੈਨ ਵੀ ਹੁਣ ਸਕੂਲ ਦੇ ਵਿੱਚ ਨਹੀਂ ਹੈ। CCTV ਫੁਟੇਜ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ CCTV ਕੈਮਰਿਆਂ ਦਾ ਜੋ ਕਨੈਕਸ਼ਨ ਹੈ, ਜੋ ਤਾਰ ਹੈ, ਉਹ ਕੱਟ ਦਿੱਤੀ ਗਈ ਹੈ। ਹਾਲਾਂਕਿ ਸਕੂਲ ਪ੍ਰਬੰਧਕਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਉਹਨਾਂ ਦਾ ਕੀ ਰਿਐਕਸ਼ਨ ਹੈ ਇਸ ਤੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਜੋ ਛੋਟੀ ਬੱਚੀ ਹੈ ਉਸ ਨੂੰ ਲੈ ਕੇ ਜਾ ਰਹੇ ਨੇ ਕੁਝ ਬੱਚੇ। ਇਹ CCTV ਦੇ ਵਿੱਚ ਜ਼ਰੂਰ ਸਾਹਮਣੇ ਆਇਆ ਕਿ ਜਦੋਂ ਇਹ ਹਾਦਸਾ ਵਾਪਰਦਾ ਹੈ, ਉਸ ਹਾਦਸੇ ਤੋਂ ਬਾਅਦ ਬੱਚੇ ਹੀ ਉਸ ਛੋਟੀ ਮਾਸੂਮ ਬੱਚੀ ਨੂੰ ਲੈ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਹੁਣ ਕੀ ਹਾਦਸਾ ਜਿਹੜਾ ਹੈ ਉਹ CCTV ਦੇ ਵਿੱਚ ਕੈਦ ਨਹੀਂ ਹੋਇਆ, ਇਹ ਸਵਾਲ ਹੈ, ਕਿਉਂਕਿ ਸਕੂਲ ਦੇ ਵਿੱਚ ਤੇ ਸਕੂਲ ਦੇ ਆਲੇ ਦੁਆਲੇ ਹਰ ਥਾਂ ਤੇ CCTV ਜ਼ਰੂਰ ਲੱਗੇ ਹੁੰਦੇ ਨੇ। ਤਾਂ ਪਹਿਲੀ ਫੁਟੇਜ ਜ਼ਰੂਰ ਆਈ ਹੈ ਜਿਸ ਦੇ ਵਿੱਚ ਇੱਕ ਛੋਟੀ ਮਾਸੂਮ ਬੱਚੀ ਨੂੰ ਕੁਝ ਸਕੂਲ ਦੇ ਵਿਦਿਆਰਥੀ ਹੀ ਚੁੱਕ ਕੇ ਲੈ ਕੇ ਜਾ ਰਹੇ ਨੇ, ਜਿਸ ਤੋਂ ਸਾਫ਼ ਹੈ ਕਿ ਹਾਦਸੇ ਤੋਂ ਬਾਅਦ ਇਸ ਬੱਚੀ ਨੂੰ ਲਿਜਾਇਆ ਜਾ ਰਿਹਾ ਹੈ। ਤਾਂ ਹਾਦਸਾ ਵਾਪਰਿਆ, ਸਕੂਲ ਵੈਨ ਨੇ ਹੀ ਬੱਚੀ ਨੂੰ ਦਰੜ ਦਿੱਤਾ। ਇਸੇ ਸਕੂਲ ਦੀ ਇਹ ਵਿਦਿਆਰਥਣ ਸੀ, ਇਸੇ ਸਕੂਲ ਦੇ ਵਿੱਚ ਇਹ ਪੜ੍ਹਦੀ ਸੀ। BCM ਕਾਫੀ ਮਸ਼ਹੂਰ ਸਕੂਲ ਹੈ ਲੁਧਿਆਣਾ ਦਾ, ਵੱਡੇ ਸਕੂਲਾਂ ਦੇ ਵਿੱਚ ਸ਼ੁਮਾਰ ਹੈ BCM school, ਕਾਫੀ ਸਟਰੈਂਥ ਹੈ, ਕਾਫੀ ਵਿਦਿਆਰਥੀ ਇੱਥੇ ਪੜ੍ਹਦੇ ਨੇ। ਤਾਂ ਜਦੋਂ ਸਵੇਰ ਦਾ ਵੇਲਾ ਸੀ, ਕਰੀਬ 8:30 ਵਜੇ ਦਾ, ਉਸ ਵੇਲੇ ਜਦੋਂ ਇਹ ਬੱਚੀ ਸਕੂਲ ਆ ਰਹੀ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਗਿਆ। ਸਕੂਲ ਵੈਨ ਦੇ ਹੇਠਾਂ ਇਹ ਮਾਸੂਮ ਬੱਚੀ ਆ ਗਈ, 7 ਸਾਲ ਦੀ ਬੱਚੀ ਜੋ ਸਕੂਲ ਵੈਨ ਦੇ ਹੇਠਾਂ ਆ ਗਈ ਤੇ ਇਸ ਦੀ ਦਰਦਨਾਕ ਮੌਤ ਹੋ ਗਈ। ਹਾਲਾਂਕਿ ਇਸ ਨੂੰ ਹਸਪੀਟਲ ਵੀ ਲਿਜਾਇਆ ਗਿਆ ਤੇ ਕੁਝ ਮੌਕੇ ਤੇ ਜਿਹੜੇ ਮੌਜੂਦ ਲੋਕ ਨੇ ਉਹਨਾਂ ਨੇ ਸਕੂਲ ਪ੍ਰਬੰਧਕਾਂ ਤੇ ਵੀ ਇਲਜ਼ਾਮ ਲਾਏ ਨੇ ਕਿ ਸਕੂਲ ਪ੍ਰਬੰਧਕਾਂ ਦਾ ਰਵੱਈਆ ਜਿਹੜਾ ਹੈ ਉਹ ਸਹੀ ਨਹੀਂ ਹੈ। ਰਜਿੰਦਰ ਅਰੋੜਾ ਮੇਰੇ ਸਹਿਯੋਗੀ ਲੁਧਿਆਣਾ ਤੋਂ ਫੋਨ ਲਾਈਨ ਤੇ ਮੌਜੂਦ ਨੇ। ਰਜਿੰਦਰ, ਪਹਿਲਾਂ ਤਾਂ ਇਹ ਸਮਝਣਾ ਚਾਹਾਂਗੇ ਕਿ ਹਾਦਸਾ ਵਾਪਰਿਆ ਕਿਵੇਂ ਹੈ, ਸਕੂਲ ਦੇ ਬਾਹਰ ਇਹ ਹਾਦਸਾ ਵਾਪਰਿਆ, ਕਿਵੇਂ ਇਹ ਹਾਦਸਾ ਵਾਪਰਿਆ?
ਬਿਲਕੁਲ ਰਣਵੀਰ, ਜਿਹੜੀ 7 ਸਾਲ ਦੀ ਅਮਾਇਰਾ ਬੱਚੀ ਹੈਗੀ ਆ, ਸਵੇਰੇ ਜਿਵੇਂ ਹੀ ਸਕੂਲ ਪਹੁੰਚਦੀ ਹੈ ਤਾਂ ਇੱਕ ਬੱਸ ਜਿਹੜੀ ਆ ਉਹ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਹੇਠਾਂ ਆਉਣ ਕਾਰਨ ਉਸ ਦੀ ਮੌਤ ਹੋਈ ਹੈ। ਹਾਲਾਂਕਿ ਪਹਿਲਾਂ ਤਾਂ ਪ੍ਰਬੰਧਕਾਂ ਵੱਲੋਂ, ਜਿਹੜੇ ਸਕੂਲ ਪ੍ਰਬੰਧਕ ਨੇ ਉਹਨਾਂ ਵੱਲੋਂ ਕੈਮਰੇ ਨਾ ਚਾਲੂ ਹੋਣ ਦੀ ਜਿਹੜੀ ਗੱਲ ਕਹੀ ਜਾ ਰਹੀ ਸੀ ਔਰ ਇਸ ਦੇ ਚੱਲਦਿਆਂ ਜਦੋਂ ਪਰਿਵਾਰਕ ਮੈਂਬਰਾਂ ਦਾ ਰੋਸ ਵਧਿਆ ਤਾਂ ਪੁਲਿਸ ਨੇ ਜਿਹੜਾ DVR ਕਬਜ਼ੇ ਵਿੱਚ ਲੈਣ ਦੀ ਗੱਲ ਕਹੀ। ਹਾਲਾਂਕਿ ਬੱਸ ਦੇ ਵਿੱਚ ਵੀ ਜਿਹੜਾ ਸਿਕਿਉਰਿਟੀ ਸਿਸਟਮ ਜਿਹੜਾ ਕੈਮਰਿਆਂ ਦਾ ਲੱਗਾ ਹੁੰਦਾ, ਉਹ ਵੀ ਜਿਹੜੇ DVR ਕੈਮਰੇ ਨੇ DVR system ਹੈ, ਉਹ ਵੀ ਪੁਲਿਸ ਨੇ ਜਿਹੜਾ ਕਬਜ਼ੇ ਵਿੱਚ ਲਿਆ। ਪਰ ਇਸ ਦੇ ਵਿਚਾਲੇ ਇੱਕ CCTV ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬੱਚੀ ਜਿਹੜੀ ਹੈ ਟਾਇਰ ਹੇਠਾਂ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਫਿਲਹਾਲ ਹਾਲੇ ਇਸ ਮਾਮਲੇ ਦੀ ਬੇਸ਼ੱਕ ਪੁਲਿਸ ਇਨਵੈਸਟੀਗੇਸ਼ਨ ਦੀ ਗੱਲ ਕਰ ਰਹੀ ਹੈ, ਪਰ ਦੂਸਰੇ ਪਾਸੇ ਬੱਸ ਚਾਲਕ ਦੀ ਜਿਹੜੀ ਗਲਤੀ ਆ ਉਹ ਜ਼ਰੂਰ ਸਾਹਮਣੇ ਆ ਰਹੀ ਹੈ। ਬੱਚੇ ਜਿਹੜੇ ਨੇ ਆਪਣੇ ਕਲਾਸਰੂਮ ਦੇ ਵਿੱਚ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਵੱਖ-ਵੱਖ ਐਂਗਲਾਂ ਤੋਂ ਜਿਹੜੀ ਪੁਲਿਸ ਫਿਲਹਾਲ ਹਾਲੇ
ਰਜਿੰਦਰ, ਇੱਕ ਸਵਾਲ ਹੈ ਕਿ ਕੀ ਬੱਚੀ ਉਸੇ ਵੈਨ ਦੇ ਹੇਠਾਂ ਆਈ ਹੈ ਜਿਸ ਵੈਨ ਦੇ ਵਿੱਚੋਂ ਉਤਰੀ ਸੀ, ਜਾਂ ਫਿਰ ਆਈ ਕਿਸੇ ਹੋਰ ਸਕੂਲ ਵੈਨ ਦੇ ਵਿੱਚ ਸੀ ਜਾਂ ਕਿਸੇ ਹੋਰ ਸਾਧਨ ਤੇ, ਤੇ ਸਕੂਲ ਵੈਨ ਦੇ ਹੇਠਾਂ ਆ ਗਈ?
ਬਿਲਕੁਲ, ਜਿਸ ਤਰੀਕੇ ਦੇ ਨਾਲ ਮੁੱਢਲੀ ਇਨਵੈਸਟੀਗੇਸ਼ਨ ਜੋ ਪੁਲਿਸ ਦੇ ਅਧਿਕਾਰੀਆਂ ਨੇ ਹੁਣ ਤੱਕ CCTV ਦੇਖੀ ਆ ਔਰ ਬਾਕੀ ਵੀ ਕੈਮਰੇ ਜਿਹੜੇ ਚੈੱਕ ਕੀਤੇ ਜਾ ਰਹੇ ਨੇ, ਤਾਂ ਉਸ ਦੇ ਵਿੱਚ ਇਹ ਜ਼ਰੂਰ ਸਾਹਮਣੇ ਆਇਆ ਕਿ ਬੱਚੀ ਜਿਹੜੀ ਆ ਉਹ ਪੈਦਲ ਆ ਰਹੀ ਸੀ, ਕਿ ਜਿਹੜੇ ਬੱਚੇ ਆ ਖੇਡਦੇ ਹੋਏ ਜਿਹੜੇ ਨਿਕਲ ਰਹੇ ਸੀ ਉੱਥੋਂ, ਤਾਂ ਉਹ ਅਚਾਨਕ ਹੀ ਜਿਹੜੀ ਬੱਸ ਆਉਂਦੀ ਹੈ ਤਾਂ ਉਹ ਬਚਾਅ ਕਰਦੀ ਹੈ ਤਾਂ ਬੱਸ ਦੇ ਟਾਇਰ ਹੇਠਾਂ ਆ ਜਾਂਦੀ ਹੈ। ਫਿਲਹਾਲ ਹਲੇ ਪੁਲਿਸ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਕਹਿ ਰਹੀ ਹੈ ਔਰ ਵੱਖ-ਵੱਖ
ਰਜਿੰਦਰ, ਜਿਹੜਾ ਇਹ ਹਾਦਸਾ ਵਾਪਰਿਆ ਹੈ, ਕੀ ਇਹ ਸਕੂਲ ਪ੍ਰਮਾਈਸਿਸ ਦੇ ਅੰਦਰ ਵਾਪਰਿਆ ਜਾਂ ਫਿਰ ਸੜਕ ਤੇ ਵਾਪਰਿਆ?
ਜੀ ਬਿਲਕੁਲ, ਸਕੂਲ ਦੇ ਅੰਦਰ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ ਔਰ ਜਿਵੇਂ ਹਾਦਸਾ ਵਾਪਰਦਾ ਉਸ ਤੋਂ ਬਾਅਦ ਸਕੂਲ ਪ੍ਰਬੰਧਕ ਜਿਹੜੇ ਆ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗਦੀ ਤਾਂ ਫੋਰਟਿਸ ਹਸਪਤਾਲ ਦੇ ਵਿੱਚ ਉਸ ਬੱਚੀ ਨੂੰ ਲਿਜਾਇਆ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਹਾਲਾਂਕਿ ਜਦੋਂ ਗੇਟ ਬੰਦ ਹੁੰਦਾ ਤਾਂ ਪਰਿਵਾਰਕ ਮੈਂਬਰ ਪਹੁੰਚਦੇ ਨੇ, ਉਹਨਾਂ ਵੱਲੋਂ ਅੰਦਰ ਜਾਣ ਦੇ ਜਿਹੜੇ ਯਤਨ ਵੀ ਕੀਤੇ ਜਾਂਦੇ ਨੇ। ਸਾਫ਼ ਤੌਰ ਤੇ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਜਿਹੜੇ ਪੇਰੈਂਟਸ ਨੇ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਰੋਸ਼ ਵਿੱਚ ਸੀ। ਉਹਨਾਂ ਨੇ ਜਿਹੜਾ ਦਰਵਾਜ਼ਾ ਟੱਪ ਕੇ ਅੰਦਰ ਜਿਹੜਾ ਉਹ ਜਾਣ ਦੀ ਕੋਸ਼ਿਸ਼ ਕੀਤੀ। ਫਿਲਹਾਲ ਜਿਹੜਾ ਅੰਦਰ ਵੀ ਮਾਹੌਲ ਜਿਹੜਾ ਦੇਖਿਆ ਜਾ ਰਿਹਾ ਕਿ ਅੰਦਰ ਵੀ ਪਰਿਵਾਰਕ ਮੈਂਬਰ ਬਹਿਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪ੍ਰਸ਼ਾਸਨ ਜਿਹੜਾ ਉਹਨਾਂ ਨੂੰ CCTV ਦਿਖਾਉਣ ਤੋਂ ਜਿਹੜਾ ਇਨਕਾਰ ਕਰ ਰਿਹਾ ਸੀ ਔਰ ਕਿਹਾ ਜਾ ਰਿਹਾ ਸੀ ਕਿ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਸੰਯਮ ਬਣਾਏ ਰੱਖੋ।
ਠੀਕ ਹੈ, ਬਹੁਤ ਧੰਨਵਾਦ ਰਜਿੰਦਰ ਇਸ ਪੂਰੀ ਅਪਡੇਟ ਦੇ ਲਈ। ਤਾਂ ਸਕੂਲ ਪ੍ਰਬੰਧਕ ਕੀ ਕਿਸੇ ਚੀਜ਼ ਨੂੰ ਛੁਪਾ ਰਹੇ ਨੇ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇੱਕ ਬੱਚੀ ਦੀ ਮੌਤ ਹੋਈ ਹੈ, ਮਾਪਿਆਂ ਤੋਂ ਸਦਾ ਲਈ ਵਿਛੜ ਗਈ ਹੈ ਤੇ ਗਲਤੀ ਕਿਸ ਦੀ ਹੈ ਇਹ ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ।